ਅਸੀਂ ਪਲੱਸ ਟੂ ਮੈਡੀਕਲ ਦੇ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਸਾਡੇ ਸਕੂਲ ਦੁਆਰਾ ਜੋ ਤੀਆਂ ਦਾ ਫੰਕਸ਼ਨ ਰੱਖਿਆ ਗਿਆ ਹੈ, ਉਸ ਵਿੱਚ ਅਸੀਂ ਪੁਰਾਣੀ ਵਿਰਾਸਤ ਦੀ ਤੀ- ਚੀਜ਼ਾਂ ਦੀ ਪ੍ਰਦਰਸ਼ਨੀ ਕਰਨ ਜਾ ਰਹੇ ਹਾਂ। ਅਸੀਂ ਬਹੁਤ ਸਾਰੀਆਂ ਪੁਰਾਣੀ ਵਿਰਾਸਤ ਦੀਆਂ ਚੀਜ਼ਾਂ ਇਕੱਠੀਆਂ ਕੀਤੀਆਂ ਹਨ, ਜਿਵੇਂ ਕਿ ਸਾਡੇ ਕੋਲ ਇੱਥੇ ਬਹੁਤ ਸਾਰੇ ਪਿੱਤਲ ਦੇ ਭਾਂਡੇ ਹਨ, ਜਿਵੇਂ ਕਿ ਬਾਲਟੀ, ਜੱਗ, ਗੜਬੀ, ਬਾਟੀ, ਗਲਾਸ, ਛੰਨਾ, ਕੌਲ, ਇਹ ਸਾਰੀਆਂ ਚੀਜ਼ਾਂ ਹਨ ਅਤੇ ਅਸੀਂ ਇਸ ਵਿੱਚ ਲਾਲਟੇਨ ਵੀ ਰੱਖਿਆ ਹੈ, ਜੋ ਪੁਰਾਣੇ ਵਿਰਾਸਤ ਵਿੱਚ ਬਿਜਲੀ ਦੇ ਕੰਮ ਆਉਂਦਾ ਸੀ, ਅਤੇ ਹੱਥਾ, ਸੱਗੀ ਫੁੱਲ, ਕੁੱਲੜ, ਮਿੱਟੀ ਦੇ ਭਾਂਡੇ, ਜਿੰਦੀ ਜਿਸ ਨਾਲ ਸੇਵੀਆਂ ਵੱਟੀਆਂ ਜਾਂਦੀਆਂ ਸਨ, ਅਤੇ ਇਹ ਮੋਹਰਾਂ ਹਨ, ਇਹਦੇ ਵਿੱਚ ਇਹ ਮੋਹਰਾਂ ਹਨ ਅਤੇ ਇਹ ਤਵੀਤ ਹਨ, ਜੋ ਕਿ ਪੁਰਾਣੇ ਵਿਰਾਸਤ ਵਿੱਚ ਕੁੜੀਆਂ ਆਪਣੇ ਪਹਿਰਾਵੇ ਨਾਲ ਪਾਉਂਦੀਆਂ ਸਨ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਬੀਨ ਸਬੀਨਾ, ਪਲੱਸ ਟੂ ਮੈਡੀਕਲ ਕਲਾਸ ਵਿੱਚ ਮੈਂ ਪੜ੍ਹਦੀ ਹਾਂ। ਆਹ ਰੁਮਾਲ ਨੇ ਜੋ ਕਿ ਕਰੋਸ਼ੀਏ ਨਾਲ ਬੁਣੇ ਜਾਂਦੇ ਸੀ। ਪੁਰਾਣੀਆਂ ਔਰਤਾਂ ਜੋ ਕਿ ਕਰੋਸ਼ੀਏ ਨਾਲ ਇਹ ਬੁਣਦੀਆਂ ਸੀ। ਆਹ ਫੁਲਕਾਰੀ ਹੈ। ਆਹ ਨਾਲੇ ਨੇ, ਇਹ ਵੀ ਹੱਥਾਂ ਨਾਲ ਬੁਣੇ ਹੋਏ ਨਾਲੇ ਨੇ। ਆਹ ਕਲੀਰੇ ਨੇ, ਇਹ ਵੀ ਹੱਥਾਂ ਨਾਲ ਬਣਾਏ ਹੋਏ ਨੇ, ਜੋ ਕਿ ਪੁਰਾਣੇ ਜ਼ਮਾਨੇ 'ਚ ਵਿਆਹੀਆਂ ਕੁੜੀਆਂ ਦੇ ਪਾਏ ਜਾਂਦੇ ਸੀ। ਆਹ ਸਿਰਹਾਣੇ ਨੇ, ਇਹ ਇਹਨਾਂ 'ਤੇ ਕਢਾਈ ਕਰੀ ਹੋਈ ਆ। ਇਹ ਝੋਲਾ ਆ, ਆਹ ਘੱਗਰਾ ਆ। ਆਹ ਇਹ ਵਿਛਾਈ ਆ ਜੇ ਕਿ ਜਿਹੜੀ ਕਿ ਖੱਡੀ 'ਤੇ ਬੁਣੀ ਜਾਂਦੀ ਆ। ਆਹ ਬਾਗ ਆ, ਇਹ ਖੱਦਰ ਦਾ ਖੱਦਰ ਦੀ ਖੱਦਰ ਦੇ ਕੱਪੜੇ ਉੱਤੇ ਦੀ ਕਢਾਈ ਕਰੀ ਹੋਈ ਆ। ਆਹ ਚਾਦਰ ਆ, ਆਹ ਵੀ ਚਾਦਰ ਆ, ਇਹ ਸਾਰੇ ਹੱਥਾਂ ਨਾਲ ਕਢਾਈ ਕਰੀ ਹੋਈ ਆ। ਇਹ ਚੁੰਨੀ ਆ। ਕੀ ਹੈ ਇਹ? ਟੇਰਨ ਆਹ ਆ ਉਰੀ, ਇਹਦੇ ਕੀ ਕਰਦੇ ਹੁੰਦੇ ਆ? ਇਹ ਊਰੀ ਆ, ਇਹਦੇ ਤੇ ਚਰਖੇ ਨਾਲ ਸੂਤ ਕੱਤਦੇ ਹਨ। ਇਹ ਅਟੇਰਨ ਹੈ, ਇਹ ਗਲੋਟੇ ਨੇ। ਆਹ ਖੁੰਡਾ ਆ, ਪੁਰਾਣੇ ਉਹ ਬਜ਼ੁਰਗਾਂ ਕੋਲ ਹੁੰਦਾ ਸੀ।
ਸਾਰੇ ਜਣੇ ਦੇਖ ਕੇ ਕਰਦੇ ਬੈਠ ਕੇ, ਠੀਕ ਹੈ, ਲੈਣ।
ਇਹ ਮਨਜੋਤ ਉਰੇ ਆ ਜਾ। ਆ ਆ
ਪ੍ਰਤੀਕ, ਸਾਈਡ ਹੋਈ।
ਜਿਹਨੂੰ ਫੜਾਈਏ, ਤੂੰ ਹੀ ਫੜ ਲਾ।
ਮੈਂ ਕੀ ਕਰੂੰਗੀ ਇਹਦਾ?
ਅਸੀਂ ਫੜ ਕੇ।
ਕੁਛ ਬੋਲੇ ਤਾਂ ਨਹੀਂ ਤੁਸੀਂ?
ਬੋਲ ਕੇ ਥੋੜਾ ਜਿਹਾ ਤੇ ਧੰਨਵਾਦ ਕਰ।
ਇਹ ਲੈ, ਕੀ ਬੋਲਾਂ? ਬੋਲ ਕੇ ਧੰਨਵਾਦ ਕਰ।
ਬਸ ਗਲਤ, ਧੰਨਵਾਦ।
ਬਸ ਜਿੰਨੀਆਂ ਚੀਜ਼ਾਂ ਕਿ ਅਸੀਂ ਕਲੈਕਟ ਕਰ ਸਕਦੇ ਸੀ, ਅਸੀਂ ਵਾਧੂ ਕੋਸ਼ਿਸ਼ ਕੀਤੀ।
ਵੀ ਸਾਡੇ ਤੋਂ ਜੇ ਕੋਈ ਗਲਤੀ ਹੋ ਗਈ ਹੋਵੇ ਕਹਿਣ 'ਚ।
ਅਸੀਂ ਇਸ ਪ੍ਰਦਰਸ਼ਨੀ ਦੇ ਵਿੱਚ ਜਿੰਨੀਆਂ ਵੀ ਪੁਰਾਣੇ ਵਿਰਾਸਤ ਦੀਆਂ ਚੀਜ਼ਾਂ ਇਕੱਠੀਆਂ ਕਰ ਸਕਦੇ ਸਾਂ, ਅਸੀਂ ਕੀਤੀਆਂ ਅਤੇ ਅਸੀਂ ਆਪਦੇ ਪੁਰਾਣੇ ਵਿਰਾਸਤ ਨੂੰ, ਆਪਦੇ ਸੱਭਿਆਚਾਰ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ।